ਇੱਕ ਵਾਰ ਫਿਰ ਵਿਵਾਦਾ ਵਿੱਚ ਘਿਰਿਆ ਰਾਧਾ ਸਵਾਮੀਆਂ ਦਾ ਡੇਰਾ। ਮਾਮਲਾ ਜ਼ਮੀਨੀ ਕਬਜ਼ੇ ਦਾ ਹੈ। ਇਹ ਸਾਰੀ ਘਟਨਾ ਉਦੋਂ ਪਤਾ ਲੱਗੀ ਜਦੋਂ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਬਲਦੇਵ ਸਿੰਘ ਨੇ ਇੱਕ ਡੀਸੀ ਨੂੰ ਮੰਗ ਪੱਤਰ ਦਿੱਤਾ ਅਤੇ ਬਾਅਦ ਵਿੱਚ ਉਹਨਾਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਮਾਮਲਾ ਪਿੰਡ ਵੜੈਚ ਬਲਾਕ ਰਈਆ ਦੀ ਅੱਸੀ ਏਕੜ ਜ਼ਮੀਨ ਦਾ ਹੈ ਅਤੇ ਉਹਦੇ ਉੱਤੇ ਡੇਰਾ ਰਾਧਾ ਸਵਾਮੀ ਵੱਲੋਂ ਚਾਰ ਚੁਫੇਰੇ ਤਾਰ ਫੈਂਸਿੰਗ ਕੀਤੀ ਜਾ ਰਹੀ ਹੈ ਅਤੇ ਉਹਦੀ ਬੋਲੀ ਧੱਕੇ ਨਾਲ ਕਰਵਾਈ ਜਾ ਰਹੀ ਹੈ। ਬਲਦੇਵ ਸਿੰਘ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਮੰਗ ਹੈ ਕਿ ਜ਼ਮੀਨ ਦੀ ਪਹਿਲੇ ਨਿਸ਼ਾਨਦੇਹੀ ਕਰਵਾਈ ਜਾਏ ਅਤੇ ਦੂਜੀ ਧਿਰ ਫਰਜ਼ੀ ਨਿਸ਼ਾਨਦੇਹੀ ਕਰਵਾ ਕੇ ਕੰਮ ਕਰ ਰਹੀ ਹੈ, ਜੋ ਕਿ ਸਾਨੂੰ ਕਦੇ ਵੀ ਮਨਜ਼ੂਰ ਨਹੀਂ ਹੋਵੇਗਾ। ਉਹਨਾਂ ਦਾ ਕਹਿਣਾ ਹੈ ਕਿ ਪਹਿਲੇ ਸਹੀ ਤਰ੍ਹਾਂ ਨਿਸ਼ਾਨਦੇਹੀ ਕਰਵਾਈ ਜਾਵੇ ਅਤੇ ਬਾਅਦ ਵਿੱਚ ਇਸ ਦੀ ਬੋਲੀ ਕਰਵਾਈ ਜਾ ਸਕੇ ਤਾਂ ਕਿ ਕਿਸੇ ਨੂੰ ਵੀ ਕੋਈ ਖਤਰਾ ਨਾ ਹੋਵੇ।
ਅਸੀਂ ਲੰਬੇ ਸਮੇਂ ਤੋਂ ਪਿੰਡ ਵੜੈਚ ਬਲਾਕ ਰਈਆ, ਜੋ ਕਿ ਉਸ ਦੀ ਅੱਸੀ ਏਕੜ ਜ਼ਮੀਨ ਹੈ, ਉਹ ਡੇਰਾ ਰਾਧਾ ਸਵਾਮੀਆਂ ਨੇ ਚਾਰ ਚੁਫੇਰੇ ਉਹਦੇ ਚਾਰ ਦੀਵਾਰੀ ਤੇ ਤਾਰ ਫੈਂਸੀ ਕੀਤੀ ਹੋਈ ਹੈ। ਉਹਦੀ ਬੋਲੀ ਕਈ ਦਿਨਾਂ ਤੋਂ ਲਗਾਤਾਰ ਜਿਹੜੀ ਆ ਇਹ ਰੱਖ ਰਹੇ ਨੇ, ਤੇ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਪਹਿਲਾਂ ਇਹਦੀ ਨਿਸ਼ਾਨਦੇਹੀ ਕਰਾਓ, ਔਰ ਡੀਸੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਪੰਜ ਸੱਤ ਚਿੱਠੀਆਂ ਵੀ ਜਿਹੜੀਆਂ ਨੇ ਉਹ ਲਿਖੀਆਂ ਨੇ ਡੀਡੀਪੀਓ ਨੂੰ ਕਿ ਪਹਿਲਾਂ ਇਹਦੀ ਤਾਰ ਦੀ ਨਿਸ਼ਾਨਦੇਹੀ ਕਰਾਓ। ਉਹਨਾਂ ਨੇ ਇੱਕ ਫਰਜ਼ੀ ਨਿਸ਼ਾਨਦੇਹੀ ਜਿਹੜੀ ਆ ਉਹ ਪਹਿਲਾਂ ਕੀਤੀ ਹੋਈ ਸੀ, ਜੋ ਕਿ ਸਾਨੂੰ ਮਨਜ਼ੂਰ ਨਹੀਂ। ਅਸੀਂ ਉਹਨਾਂ ਨੂੰ ਵਾਰ-ਵਾਰ ਇਹ ਗੱਲ ਕਹਿ ਰਹੇ ਹਾਂ ਕਿ ਤੁਸੀਂ ਇਹਦੀ ਪਹਿਲਾਂ ਨਿਸ਼ਾਨਦੇਹੀ ਕਰਾਓ। ਅੱਜ ਅਸੀਂ ਦੁਬਾਰਾ ਫੇਰ ਨਿਸ਼ਾਨਦੇਹੀ ਵਾਸਤੇ ਸੁਵਿਧਾ ਕੇਂਦਰ ਦੇ ਵਿੱਚ ਜਿਹੜੀ ਆ ਉਹ ਫੀਸ ਭਰ ਕੇ ਦੇ ਕੇ ਆ ਕੇ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਅਤੇ ਇਹਨਾਂ ਦੇ ਦਫ਼ਤਰ ਦੇ ਵਿੱਚ ਜਿਹੜੀਆਂ ਨੇ ਉਹ ਐਪਲੀਕੇਸ਼ਨ ਜਿਹੜੀਆਂ ਨੇ ਇਹ ਦੇ ਦਿੱਤੀਆਂ ਨੇ ਕਿ ਪਹਿਲਾਂ ਇਹਦੀ ਨਿਸ਼ਾਨਦੇਹੀ ਕਰਾਓ। ਪਰ ਡੀਡੀਪੀਓ ਜਿਹੜਾ ਅੰਮ੍ਰਿਤਸਰ ਹੈ, ਉਹ ਕਹਿੰਦਾ ਕਿ ਮੈਂ ਸਵੇਰੇ ਹਰ ਹਾਲਤ ਜਿਹੜੀ ਆ ਬੋਲੀ ਕਰਾਉਣੀ ਆ। ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਇਹ ਜਿਹੜੀ ਜ਼ਮੀਨ ਹੈ ਇਹ ਤੁਸੀਂ ਜ਼ਬਰਦਸਤੀ ਡੇਰਾ ਰਾਧਾ ਸਵਾਮੀਆਂ ਨੂੰ ਦੇ ਰਹੇ ਹੋ, ਪਰ ਇਹ ਜ਼ਮੀਨ ਦੀ ਪਹਿਲਾਂ ਬੋਲੀ ਕਰਾਉਣ ਤੋਂ ਪਹਿਲਾਂ ਇਹਦੀ ਨਿਸ਼ਾਨਦੇਹੀ ਕਰਾਓ ਤਾਂ ਕਿ ਇਹ ਜ਼ਮੀਨ ਜਿਹੜੀ ਹੈ ਇਹਨੂੰ ਰਸਤੇ ਤੇ ਜਿਹੜਾ ਉਹ ਆਮ ਰਸਤਾ ਖੁੱਲੇ ਤੇ ਲੋਕ ਉੱਥੇ ਜਾ ਕੇ ਨਿਰਭੈ ਹੋ ਕੇ ਜਿਹੜਾ ਬਿਨਾਂ ਕਿਸੇ ਡਰ ਤੋਂ ਉਹਦੀ ਬੋਲੀ ਕਰਾ ਸਕਣ। ਲੇਕਿਨ ਡੀਡੀਪੀਓ ਇਸ ਗੱਲ ਤੇ ਬਜਿੱਦ ਹੈ ਕਿ ਮੈਂ ਸਵੇਰੇ ਬੋਲੀ ਕਰਾਉਣੀ ਕਰਾਉਣੀ ਆ। ਅਸੀਂ ਤੁਹਾਡੀ ਰਾਹੀਂ, ਮੀਡੀਆ ਦੇ ਰਾਹੀਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੀ ਅੱਸੀ ਏਕੜ ਜ਼ਮੀਨ ਹੈ ਗ੍ਰਾਮ ਪੰਚਾਇਤ ਵੜੈਚ ਦੀ, ਇਸ ਦੇ ਚਾਰ ਚੁਫੇਰੇ ਜਿਹੜੀ ਪਹਿਲਾਂ ਡੇਰੇ ਵੱਲੋਂ ਤਾਰ ਫੈਂਸੀ ਕੀਤੀ ਹੋਈ ਹੈ, ਰਸਤੇ ਬੰਦ ਕੀਤੇ ਹੋਏ ਨੇ, ਉਹ ਰਸਤੇ ਖੁਲਵਾਏ ਜਾਣ ਤੇ ਫਿਰ ਉਸ ਤੋਂ ਬਾਅਦ ਜਿਹੜੀ ਇਹਦੀ ਬੋਲੀ ਕਰਾਈ ਜਾਵੇ।
ਅੰਮ੍ਰਿਤਸਰ ਤੋਂ ਸਨੀ ਸਹੋਤਾ, jeeve punjab ਦੇ ਲਈ।